ਇਹ ਕਿਉਂਕਿ ਰਾਤ ਨੂੰ ਆਪਾਂ ਨਿਕਲੇ ਆਣਾ, ਤੁਹਾਨੂੰ ਨਵੀਂ ਕੰਟਰੀ ਦਿਖਾਉਣੇ ਇੱਕ ਹੋਰ ਹਨਾ। ਆਹ ਦੇਖੋ, ਛੋਟੇ ਛੋਟੇ ਘਰ ਨੇ ਬਿਲਕੁਲ। ਦਿਖਾਉਂਦੇ ਆ ਤੁਹਾਨੂੰ ਮੌਤ ਦਾ ਖੂਹ ਦੇਖਣਾ। ਆਹ ਦੇਖੋ ਬੈਠੇ ਆ, ਦੋ ਕੁੜੀਆਂ ਆਈਆਂ ਸੀ, ਸਟੂਡੈਂਟ ਨੇ ਇਹ, ਦੇਖ ਲਓ ਤੁਸੀਂ। ਆਪਾਂ ਵੀ ਹੈਲਪ ਕੀਤੀ ਹੈ ਥੋੜੀ ਬਹੁਤ ਤੇ ਆ ਕੁੜੀਆਂ ਬੈਠੀਆਂ ਨੇ। ਬਾ ਸਰਕਾਰ, ਮੋਦੀ ਸਰਕਾਰ ਹੈ। ਸਰਪ੍ਰਾਈਜ਼ ਆ ਤੁਹਾਡੇ ਲਈ ਥੋੜਾ ਜਿਹਾ। ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਬਾਬੇ, ਕਾਇਮ ਹੋ? ਆਹ ਦੇਖੋ, ਅੱਜ ਆਪਾਂ Vietnam ਦੇ ਥੋੜੇ ਸੈਂਟਰ ਸਿਟੀ 'ਚ ਆ ਗਏ ਹੋਚੀਮੀ ਦੇ, ਤੇ ਆਹ ਕੁਝ ਵਿਊ ਆ। ਆ ਲੋਕੇਸ਼ਨ ਦੇਖਣ ਆਇਆ ਸੀ। ਇਹ ਖਾਸਾ ਪੁਰਾਣਾ ਮੰਦਿਰ ਕਹਿ ਲਓ ਇਹਨਾਂ ਦਾ, ਤੇ ਇੱਥੇ ਧਰਮ ਦਾ ਇਹਨਾਂ ਦਾ ਪੂਰਾ ਸਤਿਕਾਰ ਕਰਦੇ ਨੇ ਇਹ। ਤੇ ਆਹ ਕੁਝ ਵਿਊ ਆ, ਦੇਖੋ ਤੁਸੀਂ। ਕੁਛ ਆ ਵਿਊ ਆ ਬਾਈ, ਜਿਵੇਂ ਆਪਾਂ ਫਿਲਮਾਂ 'ਚ ਦੇਖਦੇ ਹੁੰਦੇ ਆ ਨਾ, ਉਹ ਚੀਜ਼ ਆ ਸਾਰੀ। ਆ ਦੇਖੋ, ਇਸ ਸਾਈਡ ਹੈ ਤੇ ਅਗਰਬੱਤੀਆਂ ਕਿੱਡੀਆਂ ਕਿੱਡੀਆਂ ਲੱਗੀਆਂ ਨੇ। ਆ ਦੇਖੋ, ਇਹ ਜਾਪਾਨ ਫੀਲ ਜੀ ਹੈ, ਜਿਵੇਂ ਜਾਪਾਨ 'ਚ ਹੁੰਦਾ ਨਾ, ਉਹ ਚੀਜ਼ ਆ ਸਾਰੀ। ਕੰਫੂ ਪਾਂਡੇ ਵਾਲੀ ਫਿਲਮ 'ਚ ਦੇਖਦੇ ਹੁੰਦੇ ਆ, ਆਹ ਚੀਜ਼ ਹੁੰਦੀ ਉੱਥੇ ਬਣੀ। ਮੰਦਰ ਆ ਕਿ ਘਰ ਹੈ, ਆਹ ਚੀਜ਼ ਹੈ ਕੁਛ। ਚਾਚਾ ਕਰਨ ਲੱਗਿਆ ਫੋਟੋ ਪੂਰੀ ਘੈਂਟ ਵਾਲੀ। ਆ ਦੇ ਇੱਥੇ ਵੀ ਕੁਛ ਇਹਨਾਂ ਦਾ ਹੋਊਗਾ ਕੋਈ ਸਿਸਟਮ ਆ ਦੇ, ਇਹਨਾਂ ਹੀ ਭਾਸ਼ਾ 'ਚ ਲਿਖਿਆ ਹੋਇਆ, ਪਤਾ ਨਹੀਂ ਕੀ ਆ, ਟਰਾਂਸਲੇਟ ਕਰਨਾ ਪੈਣਾ ਸਾਰਾ ਗੂਗਲ ਤੇ ਜਾ ਕੇ। ਆਹ ਕੁਛ ਆ ਵਿਊ। ਗੋਰੇ ਬਹੁਤ ਆਉਂਦੇ ਨੇ ਇੱਥੇ ਬਾਈ। ਆ ਦੇ ਆਹ ਦੀਵੇ ਦੂਵੇ ਲੱਗ ਰਹੇ ਮੈਨੂੰ ਲੱਗਦਾ ਕੁਛ, ਮੋਮਬੱਤੀਆਂ, ਦੀਵੇ ਹਨਾ। ਆਹ ਸਾਹਮਣੇ ਪੂਜਾ ਹੁੰਦੀ ਹੈ ਜਾ ਕੇ, ਫੋਟੋ ਸ਼ੂਟ ਚੱਲ ਰਿਹਾ ਜੋਰਾਂ ਸ਼ੋਰਾਂ ਤੇ। ਆਹ ਬੱਚਾ ਆ ਰਿਹਾ। ਆ ਮੇਨ ਵਿਊ ਇੱਥੇ ਦਾ। ਆ ਤੇ ਉਧਰੋਂ ਅੰਦਰ ਆ ਕੇ ਇਸ ਪਾਸੇ ਵੀ ਰਸਤਾ ਬਣਿਆ ਹੋਇਆ। ਆ ਤੇ ਇੱਧਰ ਵੀ ਕੁਛ ਹੈਗੀ ਆ ਚੀਜ਼। ਤੇ ਇਹ ਵੀ ਇਹਨਾਂ ਦੇ ਭਗਵਾਨ ਨੇ ਬਾਈ। ਆ ਪੂਜਾ ਕਰਨ ਲੱਗੇ ਹੋਏ ਨੇ ਆ ਸਾਹਮਣੇ। ਘੱਟੋ ਘੱਟ ਦੋ ਮਿੰਟ ਹੋ ਗਏ ਬੀਬੀਆਂ ਨੂੰ ਖੜਿਆਂ ਨੂੰ, ਆਪਦੀ ਪਾਠ ਪੂਜਾ ਕਰਦੇ ਨੇ ਤੇ ਉੱਥੇ ਸਾਹਮਣੇ ਅਗਰਬੱਤੀ ਲਾ ਦੇਣੀ ਇਹਨਾਂ ਨੇ, ਫਿਰ ਫਿਰ ਚਲੇ ਜਾਣਾ ਆਪਦੇ ਆਪਦੇ ਘਰ। ਪ੍ਰਸ਼ਾਦ ਵਾਲਾ ਕੋਈ ਸੀਨ ਨਹੀਂ ਹੈਗਾ ਇੱਥੇ। ਇੱਕ ਚੀਜ਼ ਹੋਰ ਦਿਖਾਉਣਾ ਤੁਹਾਨੂੰ ਯਾਰ, ਮੈਂ ਵੀ ਹੁਣ ਨੋਟ ਕੀਤੀ ਇਹ ਗੱਲ। ਆਹ ਥੱਲੇ ਵਾਲੀ ਤਾਂ ਅਗਰਬੱਤੀ ਦਿਖਾਈ ਸੀ ਤੁਹਾਨੂੰ, ਆਹ ਦੇਖੋ, ਆਹ ਵੀ ਅਗਰਬੱਤੀ ਹੈ ਬਾਈ। ਆਹ ਝੂਮਰ ਮੈਨੂੰ ਲੱਗਾ ਡੈਕੋਰੇਸ਼ਨ ਲਈ ਲੱਗਾ ਹੋਇਆ ਕੁਛ। ਉਹ ਤਾਂ ਹੁਣ ਅੰਕਲ ਟੰਗ ਰਿਹਾ ਸੀ ਡੰਡੇ ਨਾਲ, ਉਹ ਡੰਡਾ ਖੜਾ ਦੇ ਇਹਦੇ ਨਾਲ ਟੰਗ ਰਿਹਾ ਸੀ, ਉਹਦੇ ਧੂੰਆਂ ਨਿਕਲ ਰਿਹਾ, ਅਗਰਬੱਤੀਆਂ ਨੇ ਇਹ। ਕਿਆ ਬਾਤ ਹੈ ਯਾਰ, ਟੈਕਨੋਲੋਜੀ ਆ ਪੂਰੀ ਹੈ। ਆ ਦੇ ਮੈਂ ਤਾਂ ਆਹੀ ਦੇਖੀ ਜਾਂਦਾ ਸੀਗਾ। ਆ ਇਦਾਂ ਪੂਜਾ ਕਰ ਰਹੇ ਨੇ ਬਾਈ, ਥੱਲੇ ਗੱਦੀ ਰੱਖੀ ਹੋਈ ਆ ਗੋਡਿਆਂ ਥੱਲੇ, ਇਦਾਂ ਨਮਸਕਾਰ ਵਗੈਰਾ ਕਰਦੇ ਨੇ, ਸਾਹਮਣੇ ਫਰੂਟ ਚੜਾਏ ਹੋਏ ਨੇ। ਲੈ ਬਾਈ, ਤੁਹਾਨੂੰ ਆ ਮੰਦਿਰ ਦਿਖਾਇਆ, ਆ ਫੋਟੋ ਸ਼ੂਟ ਚੱਲ ਰਿਹਾ। ਆ ਦੇਖੋ, ਕੁੜੀਆਂ ਦੇ ਇਦਾਂ ਹੀ ਡਰੈਸ ਪਾਏ ਨੇ। ਤੇ ਚੱਲਦੇ ਆ ਹੁਣ ਆਪਾਂ ਕੁਝ ਹੋਰ ਲੱਗ ਜਾ ਕੁਝ ਨਵਾਂ, ਉਹ ਚੀਜ਼ ਆਪਾਂ ਦਿਖਾਉਂਦੇ ਆ ਤੁਹਾਨੂੰ। ਆਹ ਦੇ ਟ੍ਰੈਫਿਕ ਇੱਥੇ ਦਾ ਐਵੇਂ ਰਸ਼ ਪਿਆ ਹੋਇਆ ਪੂਰਾ, ਜੋਰਾਂ ਸ਼ੋਰਾਂ ਤੇ ਕੰਮ ਉਹ ਜਾ ਰਿਹਾ। ਗੱਡੀਆਂ ਬਹੁਤ ਘੱਟ ਨੇ, ਤੁਹਾਨੂੰ ਬਾਈਕ ਹੀ ਮਿਲਨੇ ਆ ਬਾਈ, ਜਿੰਨੇ ਨੇ ਬਾਈਕ ਹੀ ਬਾਈਕ। ਸਹੀ ਹੈ ਬਾਈ। ਦੇਖ ਬਾਈ, ਇੱਥੇ ਗੱਡੀਆਂ ਜਿਨ੍ਹਾਂ ਨੂੰ ਵੀ ਪੂਰਾ ਸ਼ੌਂਕ ਆ ਤੇ ਰੱਖੀ ਹੋਈ ਹੈ ਜਿਪਸੀ ਕਰਾ ਕੇ, ਦੇਸੀ ਥਾਰ ਕਹਿ ਲਓ, ਕੁਛ ਕਹਿ ਲਓ, ਪਰ ਇਹ ਸੀਟਰ ਬਹੁਤ ਆ ਯਾਰ। ਆਪਣੇ ਇੱਥੇ ਬੈਠੇ ਆ, ਪਿੱਛੇ ਡੈਕ ਡੁੱਕ ਲੱਗਾ ਹੁੰਦਾ ਇਹਨਾਂ, ਦੂਜੇ ਹੀ ਸੀਨ ਬਣਾਇਆ ਹੋਇਆ ਸਾਰਾ। ਕਿਆ ਬਾਤ ਹੈ ਯਾਰ, ਸ਼ੌਂਕੀ ਬੰਦੇ ਰੱਖੀ ਲਾਦੀ ਇਹ ਵੀ। ਆ ਸਕੂਲ ਆ ਗਏ ਇਸ ਪਾਸੇ। ਲੈ ਬਈ, ਗੋਲੇ ਕਬੂਤਰ ਆ ਗਏ।
ਸਹੀ ਹੈ। ਮਲੇਸ਼ੀਆ 'ਚ ਵੀ ਇਦਾਂ ਹੀ ਬਹੁਤ ਆ, ਉੱਥੇ ਟੈਂਪਲ ਕੋਲ ਆਪਾਂ ਜਾਂਦੇ ਹੁੰਨੇ ਆ, ਆਹ ਚੀਜ਼ ਫੋਟੋ ਫੋਟੋ ਬਹੁਤ ਕਰਵਾਉਂਦੇ ਆ ਉੱਥੇ ਵੀ। ਬੈਠਾ ਚਾਚਾ ਖਾ ਰਿਹਾ। ਸਹੀ ਹੈ ਯਾਰ, ਥੋੜਾ ਜਿਹਾ ਲੋਕਲ ਏਰੀਆ ਆ ਜਾਂਦਾ ਵਾ। ਲੈ ਬਾਈ, ਪੁਲ ਤੋਂ ਵਾਪਸ ਆਏ ਆ ਹੁਣ ਚੜ੍ਹ ਕੇ, ਬੁਰਾ ਹਾਲ ਹੋ ਗਿਆ ਉਹਦੇ। ਉੱਥੋਂ ਆਇਆ ਕ੍ਰਾਸ ਕਰਕੇ, ਧੁੱਪ ਨਾਲ ਬੁਰਾ ਹਾਲ ਹੋਇਆ ਪਿਆ ਹੁਣ ਇਸ ਟਾਈਮ ਸਾਡਾ। ਤੇ ਨਾਰੀਅਲ ਪਿੰਨੇ ਆ, ਇਹ ਹੈਗਾ ਪੰਦਰਾਂ ਹਜ਼ਾਰ ਦਾ, ਪੰਦਰਾਂ ਹਜ਼ਾਰ ਹੋ ਗਿਆ ਤੁਹਾਡਾ ਸੱਤਰ ਅੱਸੀ ਰੁਪਏ। ਆ ਨਾਰੀਅਲ ਪੀਨੇ ਆ, ਆਹ ਦੇ ਫਰੈਸ਼ ਹੈ ਨਾ ਕੋ ਪੂਰਾ ਸਮਾਨ। ਆਹ ਦੇ ਯਾਰ ਪੰਦਰਾਂ ਲਿਖਾ। ਹਾਂ
ਯੈਸ।
चल सही है यार,
पंद्रह हजार का।
ਲੈ ਲਓ, तीन ਲੈ ਲਓ ਫਿਰ। ਲੈ ਬਈ ਛਕ ਰਹੇ ਆ, ਥੋੜੀ ਜਾਨ ਪਵੇ ਸਰੀਰ 'ਚ, ਤੁਰ ਤੁਰ ਬੁਰਾ ਹਾਲ ਹੋ ਗਿਆ। ਅਸੀਂ ਘੱਟੋ ਘੱਟ ਜਾਂਦੇ ਨਿਕਲੇ, ਵੀਡੀਓ ਨਹੀਂ ਸ਼ੂਟ ਹੋਈ, ਬਟ ਆ ਮੈਨੂੰ ਲੱਗਦਾ ਪੰਜ ਤੋਂ ਛੇ ਕਿਲੋਮੀਟਰ ਤੁਰ ਚੁੱਕਿਆ ਸੀ ਬਾਈ, ਪੰਜ ਤੋਂ ਛੇ ਕਿਲੋਮੀਟਰ ਦੇਖੋ ਤੁਸੀਂ। ਚਲੋ ਜੂਸ ਪੀਨੇ ਆ ਹੁਣ, ਨਾਰੀਅਲ ਪਾਣੀ, ਤੇ ਥੋੜੀ ਜੀ ਜਾਨ ਪਵੇ, ਫਿਰ ਚੱਲਦੇ ਆ ਹੋਰ ਅੱਗੇ। ਚਾਚਾ ਘੈਂਟ ਤਰੀਕੇ ਨਾਲ ਬਣਾ ਰਿਹਾ। ਦੇਖੋ, ਪਹਿਲਾਂ ਉਹਨੇ ਪਾਣੀ ਸਾਰਾ ਨਾਰੀਅਲ ਦੇ ਵਿੱਚ ਕੱਢਤਾ ਆ, ਹੁਣ ਜੋ ਕੋਕੋਨਟ ਮਲਾਈ ਜੀ ਹੁੰਦੀ ਇਹਦੀ, ਉਹ ਦਊਗਾ ਕੱਢ ਕੇ। ਕਿਆ ਬਾਤ ਹੈ, ਗਲਾਸ 'ਚ ਬਣਾ ਕੇ ਪਾ ਕੇ ਫਿਰ ਪੰਦਰਾਂ ਹਜ਼ਾਰ ਰੁਪਏ ਲੈ ਰਹੂਗਾ ਸਾਡੇ ਤੋਂ। ਸਹੀ ਹੈ ਯਾਰ, ਘੈਂਟ ਬਣਾ ਰਿਹਾ ਕੰਮ ਹੈ। ਆ ਚੱਕ, ਘੈਂਟ ਹੁੰਦੀ ਹੈ ਚੀਜ਼ ਇਹ ਵੀ ਯਾਰ। ਲੈ ਬਣਾਊ ਗੱਲ ਚਾਚਾ, ਕਰੂ ਕੰਮ ਪੂਰਾ ਓਕੇ ਹੈ ਨਾ। ਆ ਦੇਖੋ ਕੁਛ ਵਿਊ, ਥੋੜਾ ਓਲਡ ਏਰੀਆ ਹੀ ਆ ਯਾਰ ਇਹ। ਥੋੜਾ ਸੀਗਾ ਵੀ ਚਲੋ ਸ਼ਹਿਰ ਤੋਂ ਬਾਹਰ ਚੱਲਦੇ ਆ, ਉਹ ਦੇਖਦੇ ਆ ਆਪਾਂ ਕੀ ਸੀਨ ਆ ਕੀ ਨਹੀਂ ਹੈ ਨਾ। ਤੇ ਥੋੜਾ ਓਲਡ ਏਰੀਆ, ਤਾਰਾਂ ਤੂਰਾਂ ਤੁਹਾਨੂੰ ਬਹੁਤ ਮਿਲਣਗੀਆਂ, ਨਹਿਰ ਦਾ ਪਾਣੀ ਵੀ ਗੰਦਾ। ਤੇ ਆਹ ਚੀਜ਼ਾਂ ਥੋੜੀਆਂ ਲੋਕਲ ਮਾਰਕੀਟ ਕਹਿ ਲਓ ਇੱਕ ਤਰ੍ਹਾਂ ਦੀ ਆ, ਦੇ ਦੇਸੀ ਇਹ ਬੰਦੇ ਨੇ ਜ਼ਿਆਦਾ। ਆਹ ਮਲਾਈ ਪਾਤੀ, ਆ ਚੱਕ ਪਾਣੀ ਆ ਗਿਆ ਹੁਣ ਉੱਤੇ, ਜੂਸ ਨਾਰੀਅਲ ਦਾ ਪਾਣੀ ਕਹਿ ਲਓ। ਇਹ ਬਣ ਗਈ ਗੱਲ। ਚੱਕ ਬਈ, ਭਰਤਾ ਚਾਚੇ ਨੇ ਪੂਰਾ ਪੂਰਾ ਲੈਵਲ 'ਚ ਕਰਕੇ ਦੂ ਕੰਮ। ਆ ਫਲੇਵਰ ਜਿਹਾ ਪਾਤਾ ਵਿੱਚ ਮਾੜਾ ਜਿਹਾ ਨੇ। ਚੱਕ, अब डालेगा नींबू। क्या बात है भाई, ये कोई ਨਵੀਂ ਆਈਟਮ ਦੇਖੀ ਹੈ ਯਾਰ, ਨਿੰਬੂ ਵੀ ਡਾਲ ਰਹਾ ਹੈ। ਚੱਕ, ਘੈਂਟ ਕਰ ਰਿਹਾ ਕੰਮ ਪੂਰਾ, ਮੁੰਦੀ ਮੰਦੀ ਪਾਈ ਫਿਰਦਾ ਇਹ ਵੀ, ਰੈਡੀ ਸ਼ੈਡੀ ਕਰਦੀ ਆ ਪੂਰਾ ਲਾ ਕੇ ਪੈਪਾਂ। ਚਾਚਾ ਦਊ ਫਿਰ। ਬਰਫ਼ ਬਹੁਤ ਪਾਉਂਦੇ ਨੇ ਯਾਰ, ਬਰਫ਼ ਨਾਲ ਭਰ ਦਿੰਦੇ ਆ ਗਲਾਸ ਨਾ। ਬਾਈ ਨੇ ਪਵਾਈ ਨਹੀਂ ਹੈਗੀ, ਕਹਿੰਦਾ ਥੋੜੀ ਦੇ ਦੇ, ਮੇਰਾ ਗਲ ਖਰਾਬ ਆ। ਸਹੀ ਹੈ ਯਾਰ, ਆ ਭਰਤੇ ਸਾਡੇ ਵਾਲੇ ਭਰਤੇ ਨੇ। ਚਲੋ ਕਰਦੇ ਆ, ਚੈੱਕ ਕਰਦੇ ਆ, ਫਿਰ ਚੱਲਦੇ ਆ ਖਾ ਪੀ ਕੇ ਨਾ ਇੱਥੋਂ, ਹੋਰ ਕੁਛ ਨਵਾਂ ਜਿਹਾ ਲੱਭਦੇ ਆ, ਤੁਹਾਨੂੰ ਦਿਖਾਉਂਦੇ ਆ। ਲੈ ਬਾਈ, ਜਾਂਦੇ ਜਾਂਦੇ ਇੱਕ ਚੀਜ਼ ਦੇਖੀ ਸਾਨੂੰ, ਤੇ ਥੋੜਾ ਗਾਉਂ ਚਾ ਦੇ ਕੇਲਿਆਂ ਦਾ ਪਤਾ ਨਹੀਂ ਯਾਰ ਕੀ ਕਰਦੇ ਆ, ਸੁੱਕੇ ਰੱਖੇ ਹੋਏ ਛਿੱਲ ਕੇ। ਆ ਛਿਲਕੇ ਛੁਲਕੇ ਪਏ ਨੇ, ਆ ਕੇਲੇ ਸੁੱਕਣੇ ਪਾਏ ਹੋਏ ਨੇ। ਜਿੱਥੋਂ ਵੀ ਲੰਘਦੇ ਆ ਦੇਖੀ ਜਾਂਦੇ ਆ ਲੋਕ ਕਿ ਬੰਦੇ ਪਤਾ ਨਹੀਂ ਕਿਹੜੇ ਆ ਗਏ ਇਹ। ਆ ਦੇਖ, ਇਹਨੇ ਵੀ ਕੇਲੇ ਸੁੱਕਣੇ ਪਾਏ ਹੋਏ ਨੇ ਸਾਰੇ। ਆ ਕੁਛ ਆ ਵਿਊ ਹੈ, ਆ ਦੇਖੋ, ਬਾਬਿਓ, ਆਪਾਂ ਹੈਗੇ ਆ Vietnam ਦੇ ਪਿੰਡਾਂ ਦੀਆਂ ਛੋਟੀਆਂ ਛੋਟੀਆਂ ਗਲੀਆਂ 'ਚ। ਚੈੱਕ ਕਰੋ ਇਹਨਾਂ ਦੇ ਛੋਟੇ ਛੋਟੇ ਘਰ ਹਨਾ। ਜਾਣ ਸਾਰੀ ਐਲ ਸੀ ਡੀ ਲੱਗੀ ਆ, ਸਾਈਡ ਤੇ ਬਾਥਰੂਮ, ਬਸ ਖਤਮ। ਉੱਥੇ ਕੋਈ ਸੋਫਾ ਸਾਫਾ ਕੁਛ ਨਹੀਂ, ਥੱਲੇ ਬਹਿੰਦੇ ਨੇ ਇਹ ਹਨਾ। ਉੱਥੇ ਹੀ ਆਪਦਾ ਖਾਣਾ ਪੀਣਾ ਸਾਰਾ, ਰਹਿਣਾ ਸਹਿਣਾ ਉੱਥੇ ਹੀ ਆ। ਆ ਦਿਖਾਉਂਦੇ ਆ ਤੁਹਾਨੂੰ, ਆਹ ਦੇਖੋ ਛੋਟੇ ਛੋਟੇ ਘਰ ਆ, ਬਿਲਕੁਲ ਛੋਟੇ ਛੋਟੇ। ਬਾਹਰ ਲੱਗੀ ਹੋਈਆਂ ਸਕੂਟਰੀਆਂ, ਸਾਰਾ ਕੁਝ, ਸਕੂਟਰੀਆਂ ਸਕਾਟਰੀਆਂ। ਆਹ ਦੇਖੋ ਐਦਾਂ ਦਾ ਮਾਹੌਲ ਹੈ। ਕੈਪ ਆਹ ਕੁਛ ਮਾਹੌਲ ਹੈ ਇੱਥੇ ਦਾ ਸਾਰਾ। ਹੈਲੋ, ਮੈਕਸੀਕੋ ਦੀਆਂ ਫਿਲਮਾਂ ਨਹੀਂ ਦੇਖਦੇ ਹੁੰਦੇ ਆਪਾਂ, ਜਿਵੇਂ ਪੁਰਾਣੀਆਂ ਹੀ ਆ, ਜਿਹੜੇ ਗੈਂਗਸਟਰ ਗੂੰਗਸਟਰ ਜਿਹੇ ਰਹਿੰਦੇ ਹੁੰਦੇ ਨੇ, ਉਹ ਚੀਜ਼ ਆ ਸਾਰੀ। ਉਹਦੇ ਉਦਾਂ ਦੀ ਲੁੱਕ ਜੀ ਆ। ਆ ਪੁਲ ਦੇ ਥੱਲੇ ਆ ਸਿਸਟਮ ਸਾਰਾ। ਆਹ ਦੇਖੋ ਛੋਟੇ ਛੋਟੇ ਘਰ ਨੇ, ਬਿਲਕੁਲ ਛੋਟੇ ਛੋਟੇ ਇਦਾਂ ਦੇ। ਆਹ ਸਾਈਕਲੀਆਂ ਖੜੀਆਂ ਇਹਨਾਂ ਦੀਆਂ। ਵਧੀਆ ਲੋਕ ਨੇ ਯਾਰ ਸਾਰੇ, ਜਿੱਥੋਂ ਵੀ ਲੰਘੇ ਅਸੀਂ ਸਾਰੇ ਹੈਲੋ ਹਾਏ ਹੈਲੋ ਹਾਏ, ਇੱਥੇ ਹੀ ਇੱਕ ਫੋਟੋਆਂ ਕਰਵਾਉਂਦੇ ਨੇ। ਵਧੀਆ ਲੱਗਦਾ ਇਹਨਾਂ ਨੂੰ ਵੀ ਸਾਡੇ ਵੀ ਇੱਥੇ ਘੁੰਮਣ ਘਾਮਣ ਆਉਂਦੇ ਨੇ। ਇੱਥੇ ਟੂਰਿਸਟ ਥੋੜੇ ਘੱਟ ਆਉਂਦੇ ਨੇ ਹਨਾ, ਜ਼ਿਆਦਾਤਰ ਬੰਦੇ ਸ਼ਹਿਰ ਤੋਂ ਵਿੱਚ ਹੀ ਮੁੜ ਜਾਂਦੇ ਨੇ, ਉੱਥੇ ਹੀ ਘੁੰਮ ਘੰਮ ਕੇ ਉੱਥੇ ਹੀ ਮੁੜ ਜਾਣਾ ਉਹਨਾਂ ਨੇ। ਤੇ ਸਹੀ ਆ ਯਾਰ, ਘੁੰਮਣਾ ਚਾਹੀਦਾ ਥੋੜਾ ਜਿਹਾ, ਇਹਨਾਂ ਦਾ ਵੀ ਲੋਕਲ ਕਲਚਰ ਦੇਖੇ ਬੰਦਾ ਹਨਾ, ਸਹੀ ਆ। ਆਹ ਦੇਖੋ ਬੀਬੀ ਮਿਹਨਤ ਕਰਨ ਲੱਗੀ ਹੋਈ, ਤਿਆਰ ਕਰੋ ਬਾਈ, ਹੱਥ ਨਾਲ ਹੀ ਲੱਗੀ ਹੋਈ ਆ। ਕਿਆ ਬਾਤ ਹੈ ਬਾਈ। ਕੈਪ ਲੈ ਕੇ ਇਦਾਂ ਜੈਕਟਾਂ ਪਾ ਕੇ, ਸਕਿਨ ਦਾ ਵੀ ਬਹੁਤ ਧਿਆਨ ਰੱਖਦੇ ਨੇ ਆਪਦਾ। ਧੁੱਪ ਤੋਂ ਪਰੀ ਆ ਤੇ ਜਿੰਨੇ ਵੀ ਲੰਘ ਰਹੇ ਨੇ ਬਾਈਕਾਂ ਤੇ ਇਹਦੇ ਜੈਕਟਾਂ ਪਾਈਆਂ, ਬਟ ਹੈ ਗਰਮੀ ਆ ਇਹ, ਧੁੱਪ ਨਾ ਕਿਤੇ ਕਾਲੇ ਨਾ ਹੋ ਜਾਈਏ ਅਸੀਂ। ਲੈ ਬਾਈ ਬੱਚੇ ਖੁਸ਼ ਹੋ ਗਏ। Hello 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 hello, bye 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 bye. Hello. ਬਿੱਲੀ ਆ ਬਿੱਲੀ ਇੱਕ, ਇੱਕ ਉਹ ਤੇ ਬਿੱਲੀ ਖੜੀ ਉਹਦੇ ਛੋਟੀ ਜੀ। ਲੋਕਲ ਬੱਚੇ ਨੇ ਇਹਦੇ ਇੱਥੋਂ ਦੇ। Bye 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 bye. ਆ ਖੁਸ਼ ਹੋ ਜਾਂਦੀਆਂ ਗੱਡੀਆਂ ਦੇਖ ਕੇ। ਸਹੀ ਆ ਯਾਰ, ਆ ਖੇਲਣ ਲੱਗੇ ਹੋਏ ਨੇ ਸਾਰੇ ਜਣੇ ਆ ਦੇ ਲੋਕਲ ਲੋਕ ਬਈ ਇੱਥੇ ਦੇ ਸਾਰੇ ਇਦਾਂ। ਛੁੱਟੀ ਛੱਟੀ ਇਹਨਾਂ ਦੀ ਅੱਜ ਮੈਨੂੰ ਲੱਗਦਾ, ਖੇਲਣ ਲੱਗੇ ਹੋਏ ਨੇ ਸਾਰੇ ਜਣੇ। ਆਹ ਦੇਖੋ ਬਾਈ, ਜਿਵੇਂ ਆਪਾਂ ਡਿਸਕਵਰੀ ਦੇਖਦੇ ਹੁੰਦੇ, ਸੱਪ ਸੁੱਪ ਫੜਦੇ ਹੁੰਦੇ ਨੇ ਜਿਹੜੇ, ਜਾਂ ਐਨਾਕੋਂਡਾ ਵਾਲੀ ਮੂਵੀ ਵਾਲਾ ਜਹਾਜ਼ ਆ ਦੇ, ਉਹ ਚੀਜ਼ ਆ ਸਾਰੀ। ਆ ਛੋਟਾ ਜਿਹਾ ਜੰਗਲ ਆ, ਅੱਗ ਲੱਗੀ ਹੋਈ ਆ। ਅੱਜ ਥੋੜਾ ਕੰਮ ਖਰਾਬ ਹੋ ਰਿਹਾ ਮੌਸਮ ਨਾਲ ਬਾਈ, ਗਰਮੀ ਬਹੁਤ ਆ। ਆ ਦੇਖੋ ਪਾਣੀ ਕਿੰਨਾ ਗੰਦਾ ਆ ਰਿਹਾ। ਆ ਸਾਹਮਣੇ ਸਫਾਈ ਕਰਨ ਲੱਗੀ ਹੋਈਆਂ ਕਰੇਨਾਂ ਕਰੂਨਾ ਉਹਦੇ। ਛੋਟੇ ਛੋਟੇ ਘਰ ਨੇ, ਵਿੱਚ ਪਾਣੀ ਪਈ ਜਾਂਦਾ ਉਹਨਾਂ ਦੇ। ਉਹ ਚੱਕ ਚੱਕ ਕੇ ਪਿੱਛੇ ਆਪਦੇ ਨਵੇਂ ਬਣਾ ਰਹੇ ਨੇ ਸਾਰੇ। ਦੇਖ ਕੇ ਆਏ ਸੀਗੇ ਅਸੀਂ ਉੱਥੇ ਜਾ ਕੇ। ਆ ਦੇ ਆ ਜਾ ਰਹੀ ਹੈ ਕਿਸ਼ਤੀ ਲਈ।
ਇੱਕ ਆਹ ਦੇਖੋ, ਆਹ ਚੌਂਕ ਤੇ ਆਏ ਸੀਗੇ ਬਾਈ। ਆਹ ਮੰਦਿਰ ਬਣਿਆ, ਖਣੀ ਕੀ ਚੀਜ਼ ਆ। ਅਤੇ ਡਰੈਗਨ ਬਣਿਆ ਹੋਇਆ ਉੱਪਰ, ਕਿੱਡਾ ਬੜਾ ਸਟੀਲ ਦਾ ਆ ਸਾਰਾ। ਤੇ ਲੋ ਬਈ, ਕਲਾਕਾਰੀ ਦੇਖ ਲਓ ਬੰਦੇ ਦੀ ਹਨਾ, ਜਿਹਨੇ ਵੀ ਬਣਾਇਆ। ਆਹ ਗੱਲਬਾਤ ਬਣਾਈ ਪਈ ਆ ਪੂਰੀ। ਆਹ ਦੇ ਬਾਈ ਇੱਥੇ ਦੀ ਲੋਕਲ ਮਾਰਕੀਟ, ਇਦਾਂ ਚਿਕਨ ਭੁੰਨਦੇ ਆ, ਇਹ ਖਾ ਰਹੇ ਨੇ। ਆ ਰੇੜੀਆਂ ਲੱਗੀਆਂ ਹੋਈਆਂ ਨੇ, ਫਰੂਟ ਫਰੈਸ਼ ਮਿਲਣਗੇ ਤੁਹਾਨੂੰ ਸਾਰਾ ਕੁਝ। ਆ ਦੇਖੋ, ਆਹ ਕੀ ਆ, ਮੋਮੋਸ ਨੇ, ਐਡੇ ਐਡੇ ਮੋਮੋਸ ਸੀ ਬਾਈ, ਦੇਖ ਕਿੱਡਾ ਸਾਈਜ਼ ਆ। ਆ ਛੋਟੇ ਆ ਚਿਕਨ ਵਾਲੇ ਨੇ। ਆਹ ਦੇ ਬੀਬੀ ਕੋ ਸੂਪ ਸਾਹ ਬਣਾ ਰਹੀ ਆ ਵਾਲੀ, ਇਹ ਵੀ ਬਣਾ ਰਿਹਾ ਕੁਛ ਬਾਈ। ਕੀ ਚੀਜ਼ ਆ?
हाँ, अभी ये तो अलग ही लेवल का बन रहा है।
क्या चीज है ये?
राइस राइस और एग डाल के।
नहीं, ये ऊपर एग डाला है, ये क्या है नीचे?
हाँ, एग डाला है। बीस हजार का है।
चिकन है।
नहीं नहीं, एग और राइस।
ये राइस है ये?
हाँ, राइस को वो करके।
ये ਰਾਈਸ ਚੌਰ ਚੌਰਸ। ਹਾਂ, ਸਜਾ ਕੇ ਰੱਖੀਆਂ ਪਈਆਂ ਪਲੇਟਾਂ ਦੇ। ਕਰੂਗਾ ਇਹਦਾ ਕੁਛ ਜੁਗਾੜ ਲਾਏਗਾ। इसके पास क्या है ये? देखें, एक ट्राई करें।
हाँ, एक एक लगवा लो।
एक लगवा लो फिर।
इसको भी बोलते हैं खाने का।
अरे ये नहीं खाएगा यार, कोई दिक्कत नहीं।
One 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 one.
ਲੈ ਬਾਈ, ਆਹ ਟਰਾਈ ਕਰਨ ਲੱਗੇ ਆ, ਦੇਖਦੇ ਆ ਕੁਛ ਅਲੱਗ ਜਿਹਾ ਖਾ ਲਈਏ, ਕਿਉਂਕਿ ਰਾਤ ਨੂੰ ਆਪਾਂ ਨਿਕਲੇ ਆਣਾ, ਤੁਹਾਨੂੰ ਨਵੀਂ ਕੰਟਰੀ ਦਿਖਾਉਣੇ ਇੱਕ ਹੋਰ ਹਨਾ। ਆ ਰਾਤ ਬਾਰਾਂ ਇੱਕ ਵਜੇ ਹੋਟਲ ਛੱਡ ਦੇਣਾ ਸੀ ਤੇ ਸੁਬਾਹ ਦੀ I think ਛੇ ਵਜੇ ਦੀ ਫਲਾਈਟ ਆ, ਕਿਉਂਕਿ ਯਾਰ ਇਮੀਗ੍ਰੇਸ਼ਨ ਤੇ ਢਾਈ ਘੰਟੇ ਮੰਨ ਕੇ ਚੱਲੋ ਤੁਸੀਂ।
बोल दो स्पाइसी।
ਜਦ ਅਸੀਂ ਆਏ ਸੀ ਢਾਈ ਘੰਟੇ ਉਦੋਂ ਲੱਗੇ ਨੇ, ਢਾਈ ਘੰਟੇ ਹੁਣ ਲੱਗਣੇ ਨੇ। ਇਸ ਹਿਸਾਬ ਨਾਲ ਆਪਦਾ ਪਹਿਲਾਂ ਆਵੇ ਤਾਂ ਵਧੀਆ ਗੱਲ ਆ ਹਨਾ। ਤੇ ਸਹੀ ਆ, ਆਪਾਂ ਟਰਾਈ ਕਰਦੇ ਆ। ਅੰਕਲ ਬਣਾ ਰਿਹਾ ਕੁਛ। ਆ ਦੇ ਕੋਈ ਇੱਥੇ Vietnam ਦੀ ਕੋਈ ਡਿਸ਼ ਵਗੈਰਾ ਹੈਗੀ ਆ। ਉੱਤੇ ਐਗ ਪਾਤਾ, ਥੱਲੇ ਪਤਾ ਨਹੀਂ ਕੀ ਆਈਟਮ ਆ ਉਹ। ਇਹ ਕਹਿੰਦਾ ਚਾਵਲ ਐ, ਮੈਨੂੰ ਚਾਵਲ ਤਾਂ ਲੱਗ ਨਹੀਂ ਰਹੇ ਹੈਗੇ ਬਾਈ। ਚਲੋ ਟਰਾਈ ਕਰਦੇ ਆ ਬਾਈ। ਆਹ ਕੁਛ ਬਣਾ ਕੇ ਦਿੱਤਾ ਅੰਕਲ ਨੇ। ਆਹ ਜਗਾੜਮੈਂਟਾ, ਥੱਲੇ ਉੱਤੇ ਧਨੀਆ ਧੁਨੀਆ ਕੱਟ ਕੇ ਪਾਤਾ, ਖਣੀ ਕੀ ਚੀਜ਼ ਆ। ਆਹ ਸਪਾਈਸੀ ਚੀਜ਼ ਆ। ਚਲੋ ਕਰਦੇ ਆ ਟਰਾਈ ਆਪਾਂ, ਦੱਸਦੇ ਆ। ਤੇ ਵਿਊ ਦੇਖੋ ਤੁਸੀਂ ਕਿੰਨਾ ਘੈਂਟ ਵਿਊ ਆ। ਨਾਲ ਨਾਲ ਖਾਣਾ ਖਾ ਰਹੇ ਆ ਆਪਾਂ। ਆ ਬਾਈ ਖਾ ਕੇ ਆ ਗਿਆ ਨਜ਼ਾਰਾ ਪੂਰਾ ਘੈਂਟ। ਚੌਲ ਸੀਗੇ ਯਾਰ ਤੇ ਉੱਤੇ ਆਂਡਾ ਪਾਇਆ ਸੀ, ਸਪਾਈਸੀ ਚਟਨੀ ਚੁਟਨੀ ਦਿੱਤੀ ਉਹਨੇ, ਸੌਸ ਵਗੈਰਾ ਨਾ। ਤੇ ਆਪਣਾ ਉਹੀ ਇੱਕ ਚੀਜ਼ ਫੇਵਰਟ ਰਹਿ ਗਈ ਆ, ਆ ਦੇ ਬ੍ਰੈਡ ਚਿਕਨ, ਚਿਕਨ ਬ੍ਰੈਡ ਆ। ਇਹ ਆਪਾਂ ਹੁਣ ਟਰਾਈ ਕਰਵਾਉਂਦੇ ਆ, ਇਹ ਖਾਂਦੇ ਆ ਇੱਕ ਤੇ ਬਸ ਹੋ ਠੀਕ ਆ। ਹਾਫ ਹਾਫ ਖਾ ਲਾਂਗੇ ਯਾਰ, ਬਾਕੀ ਰਾਤ ਨੂੰ ਫਲਾਈਟ ਹੈਗੀ ਆ, ਉਦੋਂ ਜਾਣ ਲੱਗੇ ਖਾ ਕੇ ਚੱਲਾਂਗੇ ਕੁਛ ਨਾ ਕੁਛ। ਆਦੇ ਚੱਲ ਜੇਗਾ, ਵਧੀਆ ਪ੍ਰੋਸੈਸ ਹੋ ਜਾਏਗਾ ਆਪਣਾ ਘੈਂਟ।
ਖਾਂਦੇ ਆ ਹੁਣ, ਇਹ ਕਰਦੇ ਆ ਇਹਨੂੰ ਹਾਫ ਹਾਫ ਕਰਕੇ ਖਾ ਲਾਂਗੇ, ਵਧੀਆ ਸਹੀ ਹੈ। ਨਾਲੇ ਆ ਦੇ ਖੀਰੇ ਖੂਰੇ ਲਾਏ ਹੋਏ ਨੇ ਇਹਨਾਂ ਨੇ ਪੂਰੇ, ਤੇ ਧਨੀਆ ਧਨੀਆ ਅੱਜ ਦਿਖਿਆ ਮੈਨੂੰ ਨਹੀਂ, ਖੀਰੇ ਖੂਰੇ ਤਾਂ ਵਿੱਚ ਪਾਉਂਦੀ ਨੇ। ਉਹ ਚਿਕਨ ਹੋ ਗਿਆ। ਸਫਾਈ ਦੇਖੋ ਯਾਰ, ਗਲਵਸ ਵਗੈਰਾ ਪਾਏ ਹੋਏ ਨੇ ਸਾਰੇ। ਤੇ ਆ ਸਾਹਮਣੇ ਬ੍ਰੈਡ ਲੱਗੇ ਹੋਏ ਆ। ਆ ਦੇ ਘੈਂਟ ਬਣਾਈ ਪਈ ਹੈ ਗੱਲਬਾਤ ਪੂਰੀ। ਲੈ ਬਾਈ, ਕਰਾ ਲਿਆ ਚਿਕਨ ਬ੍ਰੈਡ। ਆ ਦੇ ਆਹ ਚੀਜ਼ ਹੋ ਗਈ ਆ। ਗੱਲਬਾਤ ਆ ਯਾਰ ਘੈਂਟ ਆ, ਆਹੀ ਮੈਨੂੰ ਤਾਂ ਵਧੀਆ ਲੱਗਿਆ, ਹੋਰ ਤਾਂ ਕੁਝ ਹੈ ਨਹੀਂ ਗਾ। ਤੇ ਦੂਜੀ ਗੱਲ ਹੈ ਨਾ, ਸਫਾਈ ਨਾਲ ਬਹੁਤ ਬਣਾਇਆ, ਵਧੀਆ ਚੀਜ਼ ਸੀਗੀ ਤੇ ਘੈਂਟ ਆ ਗੱਲਬਾਤ ਆ ਦੇ। ਬਾਕੀ ਪ੍ਰਾਈਸ ਵਗੈਰਾ ਲੱਗੇ ਆ। ਰੋਡ ਤੇ ਖੜੇ ਆ ਅਸੀਂ, ਦੇਖ ਰਹੇ ਆ, ਨਜ਼ਾਰੇ ਲੈ ਰਹੇ ਆ, ਖਾ ਰਹੇ ਆ। ਦੇਖੋ, ਅਸੀਂ ਕਰਾਇਆ ਹਾਫ ਹਾਫ, ਇਹ ਬਾਈਕ ਆਏਗਾ ਫੁੱਲ। ਸਾਡਾ ਸੀਗਾ ਲਾਰਜ ਸਾਈਜ਼, ਇਹਦਾ ਮੀਡੀਅਮ। ਖਾ ਜਾਣਾ ਇਹਨੇ, ਖਾ ਜਾਣਾ, ਧੱਕੜ ਬੰਦਾ ਹੈ ਤਾਂ। ਬਾਬੇ ਦਿਖਾਉਂਦੇ ਆ ਤੁਹਾਨੂੰ ਮੌਤ ਦਾ ਖੂਹ, ਦੇਖਣਾ? ਆਹ ਦੇਖੋ, ਮੌਤ ਦਾ ਖੂਹ ਨਹੀਂ ਹੈ, ਮੈਟਰੋ ਸਟੇਸ਼ਨ ਹੈ ਬਾਈ। ਦੇਖੋ ਤੁਸੀਂ ਕਿੰਨਾ ਘੈਂਟ ਬਣਿਆ ਹੋਇਆ, ਗੋਲ ਗੋਲ ਜਿਹਾ। ਇਹਦਾ ਰਸਤਾ ਪਤਾ ਨਹੀਂ ਕਿੱਧਰ ਦੀ ਆ। ਦੇਖਦੇ ਆ ਵੀ ਤੁਹਾਨੂੰ ਮੈਟਰੋ ਘੁਮਾਉਂਦੇ ਆ, ਮੈਟਰੋ ਦੇ ਦਰਸ਼ਨ ਵੀ ਕਰਾਵਾਂਗੇ। ਜਦ ਤੱਕ ਤੁਸੀਂ ਦੇਖੋ ਸਿਟੀ ਵਿਊ ਲਓ ਥੋੜਾ ਜਿਹਾ। ਆ ਦੇ ਦਿਨੇ ਬਹੁਤ ਗਰਮੀ ਸੀਗੀ, ਹੁਣ ਥੋੜਾ ਟੈਂਪਰੇਚਰ ਸਹੀ ਹੋਇਆ ਵਾ। ਤੇ ਇੱਕ ਲੋਕੇਸ਼ਨ ਹੋਰ ਆ, ਉਹ ਤੁਹਾਨੂੰ ਦਿਖਾਉਂਦੇ ਆ। ਫਿਰ ਰਾਤ ਦੀ ਫਲਾਈਟ ਆਪਣੇ ਤੇ ਬਾਰਾਂ ਕੁ ਵਜੇ ਨਿਕਲ ਜਾਂਗੇ, ਅੱਠ ਵੱਜ ਚੁੱਕੇ ਨੇ। ਆਹ ਦੇਖੋ ਤੁਸੀਂ, ਆਹ ਘੈਂਟ ਲੋਕੇਸ਼ਨ ਆ, ਬਿਲਡਿੰਗਾਂ ਵਗੈਰਾ ਦਿਖਾਉਂਦੀਆਂ ਨੇ ਥੋੜੀਆਂ। ਤੇ ਬਈ ਆਹ ਲੋਕੇਸ਼ਨ ਦਿਖਾਈ ਸੀ ਤੁਹਾਨੂੰ, ਚੋਬਿੰਤਾਂ ਇਹ ਲੋਕੇਸ਼ਨ ਦਾ ਨਾਮ ਆ। ਇੱਥੋਂ ਇੱਕ ਕਿਲੋਮੀਟਰ ਹੋਰ ਅੱਗੇ ਆ, ਉਹ ਤੁਹਾਨੂੰ ਇੱਕ ਨਵੀਂ ਲੋਕੇਸ਼ਨ ਦਿਖਾਉਂਦੇ ਆ। ਫਿਰ ਬਾ ਉਧਰ ਨੂੰ ਤੁਰੀ ਜਾਂਦੇ ਆ, ਆਉਂਦੇ ਹੋਏ ਆਪਾਂ ਮੈਟਰੋ ਚ ਆਵਾਂਗੇ। ਹੁਣ ਸਰੀਰ ਐਕਟਿਵ ਹੈਗਾ ਥੋੜਾ ਜਿਹਾ, ਆਪਾਂ ਚੱਲੀਏ ਮੈਂ ਕਿਹਾ। ਲੈ ਬਾਈ, ਜਿਹੜੀ ਲੋਕੇਸ਼ਨ ਤੇ ਆਉਣਾ ਸੀ ਆ ਗਏ ਆਪਾਂ, ਦਿਖਾਉਂਦੇ ਆ ਤੁਹਾਨੂੰ। ਆਹ ਦੇ ਬਹੁਤ ਫੇਮਸ ਜਗ੍ਹਾ ਇੱਥੇ ਦੀ ਆ, ਇੱਥੇ ਦਾ ਰਾਜਾ ਆ, ਠੀਕ ਆ ਨਾ, ਸਟੈਚੂ ਆਫ ਹੋਚੋਮੀ। ਇਹ ਮੇਨ ਆ ਇੱਥੇ, ਮਤਲਬ ਸਾਰੇ ਜਣੇ ਘੁੰਮਣ ਘਾਮਣ ਆਉਂਦੇ ਨੇ। ਆਹ ਤੇ ਪੈਲੇਸ ਬਣਿਆ ਹੋਇਆ ਪਿੱਛੇ, ਬਹੁਤ ਸੋਹਣੀਆਂ ਫੋਟੋਆਂ ਆਉਂਦੀਆਂ ਨੇ। ਆਹ ਕੁਛ ਮਾਹੌਲ ਹੈ ਇੱਥੇ, ਆ ਦੇਖੋ, ਚੂ ਟਿਚ ਹੋਚੋਮੀ, ਆਹ ਦੇ ਆ ਲਿਖਿਆ ਹੋਇਆ। ਆ ਰਾਜਾ ਜੀ ਨੇ ਇੱਥੇ ਦੇ ਬਈ, ਉਹ ਹੋਊਗੇ ਦਾਨ ਪੁੰਨ ਕੀਤੇ ਇਹਨਾਂ, ਸਟੈਚੂ ਲੱਗਾ ਹੋਇਆ ਇੱਥੇ ਬਈ। ਆਹ ਤੇ ਕਿੰਨਾ ਘੈਂਟ। ਤੇ ਸਾਰੇ ਜਾਣੇ ਇੱਥੇ ਆਪਦਾ ਆ ਰਹੇ ਆ, ਫੋਟੋਆਂ ਫੋਟੋਆਂ ਕਰਾ ਰਹੇ ਆ। ਟੂਰਿਸਟ ਜ਼ਿਆਦਾਤਰ ਬਹੁਤ ਆਉਂਦੇ ਨੇ ਇੱਥੇ। ਸਿਟੀ ਟੂਰ ਵੀ ਆਪਾਂ ਲੈਨੇ ਆ, ਬੱਸਾਂ ਜਿਹੜੀਆਂ ਘੁੰਮਦੀਆਂ ਤੇ ਵਿੱਚ ਦੀ ਘੁੰਮ ਕੇ ਜਾਂਦੀ ਆ। ਆਹ ਦੇ ਆਹ ਚੀਜ਼ ਹੁੰਦੀ ਆ ਏਦਾਂ। ਬੱਚੇ ਖੇਡ ਰਹੇ ਨੇ, ਪੱਤੇ ਪੁੱਤੇ ਥੱਲੇ ਵਿੱਚ ਮੱਛੀਆਂ ਛੱਡੀਆਂ ਹੋਈਆਂ ਨੇ ਪਾਣੀ 'ਚ। ਉਹਦੇ ਇੱਧਰ ਦੀ ਲੈ ਕੇ ਆਉਣਾ ਬੱਸ ਨੇ, ਘੁਮਾਉਣਾ, ਸਿਟੀ ਟੂਰ ਕਰਾ ਕੇ ਥੋੜਾ ਵਿਊ ਲੈ ਕੇ ਉੱਥੇ ਖੜਾਣਗੇ ਜਾਂ ਕੋਈ ਕਰਨਗੇ ਪਿੱਛੇ ਵਾਪਸੀ ਨਾਲ ਹੀ ਬਾਹਰ। ਤੇ ਆ ਥੋੜਾ ਜਿਹਾ ਕੁਛ ਬਿਲਡਿੰਗਾਂ ਦਾ ਵਿਊ ਦੇਖੋ ਤੁਸੀਂ। Time Square, Time Square building ਬਾਈ ਉਰੇ ਵੀ ਆ। ਫੈਮਿਲੀ ਸ਼ੂਟ ਚੱਲ ਰਿਹਾ ਪੂਰਾ ਜਵਾਕਾਂ ਦਾ। ਆ ਤੇ ਬੈਠੇ ਆ ਲੋਕ, ਫੰਕਸ਼ਨ ਕਰ ਰਹੇ ਆ। ਉਹਦੇ ਸਾਹਮਣੇ ਕਿੰਨੀ ਭੀੜ ਆ ਉਰੇ, ਉਹ ਦੇਖੋ।
ਕਹਿਣ ਦਾ ਮਤਲਬ ਸ਼ਾਮ ਨੂੰ ਇੱਥੇ ਰੌਣਕ ਮੇਲਾ ਪੂਰਾ ਹੁੰਦਾ ਤੇ ਸਾਰੇ ਫੋਟੋਆਂ ਕਰਵਾ ਰਹੇ ਆ, ਘੁੰਮਣ ਆ ਰਹੇ ਨੇ ਸਾਰੇ ਜਣੇ, ਹਨਾ। ਆਹ ਦੇਖੋ ਕਿੰਨਾ ਘੈਂਟ ਬਣਿਆ ਹੋਇਆ ਪੈਲੇਸ, ਹਨਾ। ਆ ਮੂਰਤੀਆਂ ਬਣੀਆਂ ਹੋਈਆਂ ਛੋਟੀਆਂ ਛੋਟੀਆਂ ਸਟੈਚੂ। ਤੇ ਆ ਪਿੱਛੇ ਰਾਜਾ ਜੀ ਆ ਗਏ ਸਾਡੇ। ਆ ਚੱਕ, ਹਵਾ ਚੱਲ ਰਹੀ ਆ ਘੈਂਟ, ਪਾਰਕ 'ਚ ਬੈਠੇ ਆ ਸਾਰੇ, ਫਨ ਕਰ ਰਹੇ ਨੇ। ਯਾਨੀ ਥੋੜੀ ਜਿਹੀ ਨਾ ਯੂਰਪ ਟੱਚ ਜੀ ਇੱਥੇ, ਉਸ ਹਿਸਾਬ ਨਾਲ ਬਿਲਡਿੰਗਾਂ ਵਗੈਰਾ ਬਣੀਆਂ ਹੋਈਆਂ ਨੇ। ਆਹ ਦੇਖੋ, ਜਿਵੇਂ ਯੂਰਪ 'ਚ ਆਏ ਹੁੰਦੇ ਆ ਨਾ ਆਪਾਂ, ਯੂਰਪ ਵਾਲੀ ਫੀਲ ਜੀ ਆਏਗੀ ਇੰਨੀ ਕੁ। ਆ ਰਿਹਾ ਪਿੱਛੇ ਵੀ ਉਹ ਸਾਰਾ A to Z ਬਣਿਆ ਹੋਇਆ, ਉੱਪਰ Vietnam ਦਾ ਝੰਡਾ ਲੱਗਾ ਹੋਇਆ ਉਹਦੇ। ਆ Vietnam ਦਾ ਝੰਡਾ ਰੈੱਡ ਕਲਰ ਦਾ। ਹੋਰ ਕੁਝ ਦਿਖਾਉਂਦੇ ਆ ਤੁਹਾਨੂੰ। ਉਹ ਸਾਹਮਣੇ ਦੇ ਦੇ ਯਾਰ, ਆਡੀਅੰਸ ਪਤਾ ਨਹੀਂ ਕਾਹਦੀ ਆ, ਉਹਦੇ ਕਿੰਨਾ ਰਸ਼ ਕੀਤਾ ਹੋਇਆ। ਉੱਥੇ ਵੀ ਕੁਝ ਹੋਊਗਾ ਲੱਗ ਜਾ, ਦਿਖਾਉਂਦੇ ਆ ਜਾ ਕੇ ਤੁਹਾਨੂੰ। ਆਹ ਦੇਖੋ ਕਿੰਨੀ ਸੋਹਣੀ ਪਾਰਕ ਆ ਬਾਈ, ਫੁੱਲ ਫਲ ਲੱਗੇ ਹੋਏ ਨੇ, ਹਨਾ। ਕਿੰਨਾ ਧਿਆਨ ਰੱਖਿਆ ਹੋਇਆ ਇਹਨਾਂ ਨੇ, ਲਾਈਟਾਂ ਲਾਈਆਂ ਨੇ। ਯਾਨੀ ਉਹੀ ਆ, ਸਫਾਈ ਹੋਊਗੀ, ਬੰਦਾ ਤਾਂ ਹੀ ਘੁੰਮਣ ਆਉਂਦਾ ਆ, ਉਹ ਥੋੜੀਆਂ ਅਲੱਗ ਜਿਹੀਆਂ ਚੀਜ਼ਾਂ ਹੋਣ। ਆ ਦੇਖੋ ਜਾ ਰਹੇ ਆ, ਤੁਹਾਨੂੰ ਕੁਛ ਦੇਖਦੇ ਅੱਗੇ ਹੋਰ ਕੀ ਪ੍ਰੋਸੈਸ ਆ, ਦਿਖਾਉਂਦੇ ਆ ਤੁਹਾਨੂੰ ਜਾ ਕੇ। ਲੈ ਬਸ ਆਪਾਂ ਘਰ ਜਾਣ ਹੀ ਲੱਗੇ ਸੀ ਹੋਟਲ ਤੇ ਆ ਦੇ ਹੋਟਲ ਤੋਂ ਲਗਭਗ ਸਾਡਾ ਰਸਤਾ ਸੀਗਾ ਦੋ ਤੋਂ ਢਾਈ ਕਿਲੋਮੀਟਰ, ਹਨਾ। ਬੰਦੇ ਥੱਕ ਚੁੱਕੇ ਨੇ, ਬੈਠ ਗਏ ਨੇ, ਕਹਿੰਦੇ ਰੈਸਟ ਕਰਨੀ ਆ ਥੋੜਾ ਟਾਈਮ। ਤੇ ਫੋਟੋ ਸ਼ੂਟ ਚੱਲ ਰਿਹਾ ਸਾਰਿਆਂ ਦਾ, ਬੱਚੇ ਖੇਲਣ ਲੱਗੇ ਹੋਏ ਨੇ। ਆਹ ਦੇ ਚੁੰਡੀ ਕਰੀ ਫਿਰਦਾ ਹੈਂ ਬਈ। ਬੈਠੇ ਬੈਠੇ ਆ ਦੋ ਕੁੜੀਆਂ ਆਈਆਂ ਸੀ, ਸਟੂਡੈਂਟ ਨੇ ਇਹ, ਦੇਖ ਲਓ ਤੁਸੀਂ, ਸੋਲਾਂ ਸੋਲਾਂ ਸਤਾਰਾਂ ਸਤਾਰਾਂ ਸਾਲ ਦੀਆਂ। ਤੇ ਇਹ ਕੀ ਕਰਦੇ ਆ, ਜਿਹੜੇ ਅਨਾਥ ਬੱਚੇ ਨੇ ਹਨਾ, ਜਿਨ੍ਹਾਂ ਦਾ ਘਰ-ਬਾਰ ਹੈ ਨਹੀਂਗਾ, ਉਹਨਾਂ ਲਈ ਫੂਡ ਕਨੈਕਟ ਕਰਦੇ ਆ, ਉਹਨਾਂ ਲਈ ਚੰਦਾ ਚੁੰਦਾ ਇਕੱਠਾ ਕਰਦੇ ਆ, ਕਹਿਣ ਦਾ ਮਤਲਬ ਨਾ ਡੋਨੇਸ਼ਨ ਕਹਿ ਦਈਏ ਤਾਂ। ਤੇ ਚਲੋ ਆਪਾਂ ਵੀ ਹੈਲਪ ਕੀਤੀ ਹੈ ਥੋੜੀ ਬਹੁਤ। ਤੇ ਆ ਕੁੜੀਆਂ ਬੈਠੀਆਂ ਨੇ, ਆਹ ਦੇ ਸਾਰਿਆਂ ਨੇ ਜੋ ਵੀ ਦੇ ਸਕਦਾ ਥੋੜੇ ਥੋੜੇ ਦਿੱਤੇ ਆ ਵੈਸੇ ਸਾਰਿਆਂ ਨੇ, ਆਪਾਂ ਵੀ ਚਲੋ ਦਾਨ ਪੁੰਨ ਕਰਤਾ ਵਿੱਚ ਦੀ। ਦੇਖ ਲਓ ਬਾਈ, ਜਾਣੀ ਆਹ ਚੀਜ਼ ਦਾ ਵਧੀਆ ਇੱਥੇ ਯਾਰ ਸਿਸਟਮ, ਹਨਾ। ਇੱਕ ਚੀਜ਼ ਹੋਰ ਦੋ ਨਾ, ਇੰਡੀਆ ਦੇ ਝੰਡੇ ਗੱਡੇ ਪਏ ਨੇ। ਤੇ ਆਹ ਦੇਖੋ ਤੁਸੀਂ, ਭਾਜਪਾ ਵਾਲੇ ਇੱਥੇ ਵੀ ਨਹੀਂ ਟਲੇ ਹੈਗੇ। ਆਹ ਦੇ ਕਮਲ ਦਾ ਫੁੱਲ ਲੱਗਾ ਹੋਇਆ, ਭਾਜਪਾ ਸਰਕਾਰ, ਮੋਦੀ ਸਰਕਾਰ ਹੈ। ਇੱਥੇ ਵੀ ਚੌਂਕ 'ਚ ਸਪੈਸ਼ਲ ਆਇਆ ਹੋਇਆ ਫੁਹਾਰਾ ਇਹਨਾਂ ਨੇ। ਆਹ ਦੇਖੋ ਕਿੰਨਾ ਕਰਾਊਡ ਹੈ ਇੱਧਰ, ਫੋਟੋ ਸ਼ੂਟ ਚੱਲ ਰਿਹਾ ਥੱਲੇ ਗੋਡੇ ਲਾ ਲਾ ਬਾਈ। ਆ ਚੱਕ ਦੇਖੋ ਵਿਊ ਤੁਸੀਂ, ਇਹ ਮੇਨ ਚੌਂਕ ਆ ਯਾਰ ਇਹ ਪੂਰਾ ਹਨਾ, ਆਪਣਾ Vietnam ਸਿਟੀ ਦਾ ਮੇਨ ਚੌਂਕ ਵੱਜਦਾ ਇਹ। ਇੱਥੇ ਹੀ ਜਿੰਨਾ ਵੀ ਟੂਰਿਸਟ ਆਉਂਦੇ ਨੇ ਸਾਰੇ ਇੱਥੇ ਹੀ ਆਉਂਦੇ ਨੇ। ਆ ਦੇਖੋ ਕਿੰਨਾ ਰਸ਼ ਹੈ ਇੱਧਰ ਵੀ ਆ, ਇੱਧਰ ਉਹ ਸਾਹਮਣੇ ਦੂਰ ਤੱਕ ਉਹ ਤੁਹਾਨੂੰ ਇੱਥੇ ਬੰਦੇ ਹੀ ਬੰਦੇ ਮਿਲਨੇ ਆ ਉਹਦੇ, ਸਾਰੇ ਘੁੰਮਣ ਆਏ ਨੇ। ਬਾਕੀ ਬੱਸਾਂ 'ਚ ਲੱਦੇ ਹੋਏ ਨੇ ਸਾਰੇ ਜਾਣੇ। ਆ ਦੇ ਆ ਸਿਟੀ ਟੂਰ ਕਰਾਉਂਦੇ ਨੇ ਆ ਸਾਰੇ ਸਾਹਮਣੇ। ਆ ਦੇਖੋ, ਉਹ ਉਹਦੇ ਉਧਰੋਂ ਦੇਖਿਆ ਸੀ ਨਾ ਆਪਾਂ ਕਿੰਨਾ ਇਕੱਠ ਸੀ। ਆਹ ਕੁਛ ਆ ਯਾਰ, ਆਹ ਦੇ ਆ ਮੇਲਿਆਂ 'ਚ ਫਿਰਦੇ ਹੁੰਦੇ ਨੇ, ਆਦੇ ਦਸ ਰੁਪਏ ਦੀ ਆਈਟਮ ਮਿਲਦੀ ਉੱਤੇ, ਆ ਦੇ ਐ ਮਾਰਦੇ ਆ, ਬੱਚੇ ਖੇਲ ਰਹੇ ਨੇ, ਆਪਦੇ ਇੰਜੋਇਮੈਂਟ ਕਰ ਰਹੇ ਨੇ ਸਾਰੇ ਜਣੇ। ਮੇਨ ਗੱਲ ਟੈਂਪਰੇਚਰ ਸਹੀ ਆ ਬਾਈ ਹੁਣ ਇਸ ਟਾਈਮ। ਬੈਠੇ ਨੇ ਨਾ ਆਪਦਾ ਖਾ ਪੀ ਕੇ ਸਾਰੇ ਜਣੇ ਤੇ ਫੈਮਿਲੀ ਨਾਲ ਆਏ ਹੋਏ ਨੇ। ਲੈ ਵੀ ਬੱਚੇ ਖੇਲਣ ਲੱਗੇ ਹੋਏ ਨੇ ਆਦੇ ਛੋਟੇ ਛੋਟੇ, ਕੋਈ ਪਰਵਾਹ ਨਹੀਂ, ਆਪਦਾ ਇੰਜੋਇਮੈਂਟ ਕਰ ਰਹੇ ਨੇ। ਆਹ ਦੇ ਹੋਰ ਹਵਾ ਚੱਲ ਪਈ ਹੁਣ, ਪਹਿਲਾਂ ਥੋੜੀ ਸੀਗੀ, ਹੁਣ ਹੋਰ ਠੰਡੀ ਠੰਡੀ ਹਵਾ ਚੱਲ ਪਈ ਆ। ਅਲਵਿਦਾ ਕਰਦੀ ਆਪਾਂ ਆਪਣੇ ਹੋਟਲ ਨੂੰ ਤੇ ਚੱਲਦੇ ਆ ਏਅਰਪੋਰਟ, ਇੱਕ ਨਵੀਂ ਯਾਤਰਾ ਨਵੀਂ ਕੰਟਰੀ ਲਈ ਹੈ ਨਾ, ਤੇ ਤੁਹਾਨੂੰ ਨਵਾਂ ਕੁਝ ਦਿਖਾਉਂਦੇ ਆ ਫਿਰ ਉਸ ਤੋਂ ਬਾਅਦ। ਤੇ ਆਪਾਂ ਏਅਰਪੋਰਟ ਤੇ ਜਾ ਕੇ ਦੱਸਦੇ ਆ ਆਪਾਂ ਕਿਸ ਕੰਟਰੀ ਚੱਲੇ ਆ, ਠੀਕ ਆ। ਸਰਪ੍ਰਾਈਜ਼ ਆ ਤੁਹਾਡੇ ਲਈ ਥੋੜਾ ਜਿਹਾ। ਤੇ ਲਾਸਟ ਵਿਊ ਦੇਖ ਲਓ ਇੱਕ ਵਾਰ, ਵਾਕਿੰਗ ਸਟਰੀਟ ਸਾਹਮਣੇ ਵਾਕਿੰਗ ਸਟਰੀਟ ਹੈ ਤੇ ਆਹ ਕੁਝ ਵਿਊ ਹੈ। ਤੇ ਚਲੋ ਚੱਲਦੇ ਆ ਆਪਾਂ, ਵਿਊ ਦਿਖਾਉਂਦੇ ਆ ਤੁਹਾਨੂੰ ਕੁਝ। ਅੱਗੇ ਅੱਗੇ ਕੈਬ ਕਰਦੇ ਆ ਆਪਾਂ। ਉਦਣੇ ਆਪਾਂ ਨੂੰ ਪਈ ਸੀਗੀ ਇਹ ਆ ਦੋ ਲੱਖ ਗਿਆਰਾਂ ਹਜ਼ਾਰ ਦੀ ਪਈ ਸੀ, ਹੁਣ ਡੇਢ ਲੱਖ ਦੀ ਪੈ ਰਹੀ ਆ। ਮਤਲਬ ਥੋੜੀ ਆਪਾਂ ਲੇਟ ਨਾਈਟ ਬੁੱਕ ਕਰਦੇ ਆ, ਥੋੜੀ ਮਹਿੰਗੀ ਪੈਂਦੀ ਆ ਆਪਾਂ ਨੂੰ। ਤੇ ਆ ਸਹੀ ਆ ਹੁਣ ਸਿਸਟਮ, ਆਪਾਂ ਥੋੜੀ ਸਾਝਰੇ ਕਰ ਲਈਏ ਬੁੱਕ, ਚੱਲਦੇ ਆ। ਐ ਬਾਈ ਆ ਗਲੀਆਂ ਚੇਤੇ ਰਹਿਣਗੀਆਂ, ਬਲੌਗਾਂ 'ਚ ਦੇਖਦੇ ਰਹੋ, ਠੀਕ ਆ। ਮੈਮਰੀਜ਼ ਵਗੈਰਾ ਸਾਰੀ ਆ ਦੇਖੋ ਤੁਸੀਂ। ਅੱਛਾ ਲਗਾ ਮਿਲਨੇ ਨਹੀਂ ਬਾਈ। ਚਲੋ ਬਾਈ, ਬਾਈ ਨੂੰ ਆਪਾਂ ਨੈਕਸਟ ਟ੍ਰਿਪ ਬਾਈ ਨਾਲ ਕਰਨਾ ਇੱਕ, ਤੇ ਜਲਦੀ ਜਲਦੀ ਨਿਕਲੀਏ, ਵੇਟ ਕਰੀ ਜਾਂਦਾ। ਚਲੋ ਓਕੇ ਬਾਏ। ਐ ਵੀਰੇ ਆਪਾਂ ਗੱਡੀ 'ਚ ਬਹਿ ਚੁੱਕੇ ਆ ਤੇ ਵਾਕਿੰਗ ਸਟਰੀਟ ਦਾ ਇੱਕ ਵਾਰੀ ਲਾਸਟ ਵਿਊ ਦੇਖ ਲਓ ਤੁਸੀਂ। ਵਿੱਚ ਦੀ ਲੈ ਕੇ ਜਾ ਰਿਹਾ, ਇਹ ਵੀ ਕਹਿੰਦਾ ਤੁਸੀਂ ਦੇਖੋ ਇੱਕ ਵਾਰ ਹਨਾ, ਬਾਅਦ ਚੋਂ ਪਤਾ ਨਹੀਂ ਕਦ ਆਉਣਾ ਕਦ ਨਹੀਂ। ਆਈ ਤੇ ਜਦ ਵੀ ਆਏ ਆਪਾਂ ਆਪਾਂ ਕੀ ਕਹਿੰਦੇ ਹੋਚਮੀ ਸਿਟੀ ਤਾਂ ਨਹੀਂ ਆਉਂਦੇ ਆਪਾਂ, ਹਨਾਈ ਸਾਈਡ ਜਾਂ ਹਨਾ ਥੋੜਾ ਜਿਹਾ ਅਲੱਗ ਏਰੀਆ 'ਚ ਦੇਖਾਂਗੇ ਵਿਊ, ਕਿਉਂਕਿ ਇੱਥੇ ਦਾ ਆਲਮੋਸਟ ਆਪਾਂ ਕਵਰ ਕਰ ਚੁੱਕੇ ਆ। ਤੇ ਬਲੌਗ ਚੈੱਕ ਕਰਿਓ, ਇਸ ਤੋਂ ਪਹਿਲਾਂ ਆਪਾਂ ਅਪਲੋਡ ਕੀਤੇ ਹੋਏ ਆ ਸਾਰੇ ਆ ਬਲੌਗ ਤੋਂ ਪਹਿਲਾਂ, ਤੇ ਤੁਸੀਂ ਲਾਸਟ ਵਿਊ ਦੇਖ ਸਕਦੇ ਹੋ। ਤੇ ਆਪਾਂ ਜਦ ਆਏ ਸੀ ਆਪਾਂ ਨੂੰ ਦੋ ਲੱਖ ਗਿਆਰਾਂ ਹਜ਼ਾਰ ਦੀ ਪਈ ਸੀ ਟੈਕਸੀ ਹਨਾ, ਕੈਬ। ਹੁਣ ਆਪਾਂ ਜਾ ਰਹੇ ਆ ਇੱਕ ਲੱਖ ਬਾਰਾਂ ਹਜ਼ਾਰ ਦੀ ਕੁਛ ਪੈ ਰਹੀ ਹੈ, ਨਹੀਂ ਇੱਕ ਲੱਖ ਦਾ ਫਰਕ ਆ। ਜਿੰਨੀ ਤੁਸੀਂ ਲੇਟ ਕਰੋਗੇ ਬੁੱਕ ਥੋੜਾ, ਮਤਲਬ ਬਾਰਾਂ ਵਜੇ ਤੋਂ ਪਲੱਸ ਹੋਏਗਾ ਟਾਈਮ, ਉਸ ਹਿਸਾਬ ਨਾਲ ਪ੍ਰਾਈਸ ਲੱਗੇਗਾ ਤੁਹਾਡਾ। ਤੇ ਦੇਖੋ ਤੁਸੀਂ, ਚੱਲਦੇ ਆ ਇਹ ਏਅਰਪੋਰਟ ਤੇ ਆਪਾਂ ਬਲੌਗ ਖਤਮ ਕਰ ਦੇਣਾ ਆ, ਉਸ ਤੋਂ ਬਾਅਦ ਨਵਾਂ ਤੁਹਾਨੂੰ ਨਵੀਂ ਕੰਟਰੀ ਦਾ ਦੱਸਾਂਗੇ, ਫਿਲਹਾਲ ਸਰਪ੍ਰਾਈਜ਼ ਹੈ। ਦੇਖੋ ਰੂਲ ਨੂੰ ਬਹੁਤ ਫੋਲੋ ਕਰਦੇ ਨੇ ਇਹ। ਸੜਕ ਬਿਲਕੁਲ ਖਾਲੀ ਪਈ ਆ, ਉਹ ਲਾਈਟ ਹੋਈ ਹੋਈ ਆ ਰੈੱਡ ਤੇ ਕ੍ਰੋਸ ਨਹੀਂ ਕਰ ਰਿਹਾ। ਦੇਖ ਲਓ ਆਪਣੇ ਹੁੰਦੇ ਇੰਡੀਆ ਹੋਣ ਨੂੰ ਤਾਂ ਜੈਸ ਕਰਾ ਦੇਣੀ ਕੰਮ। ਤੇ ਸਾਢੇ ਬਾਰਾਂ ਹੋ ਚੁੱਕੇ ਨੇ, ਦਿਨ ਇੱਥੇ ਰਸ਼ ਹੁੰਦਾ ਨਹੀਂ ਪੂਰਾ, ਹੁਣ ਰੋਡਾਂ ਖਾਲੀ ਪਈਆਂ ਨੇ ਸਾਰੀਆਂ। ਲੈ ਬਈ ਗੱਡੀ ਖਿੱਚੀ ਲੈ ਜਾਂਦਾ ਪਤੰਦਰ। ਤੇ ਏਅਰਪੋਰਟ ਪਹੁੰਚ ਚੁੱਕੇ ਆਪਾਂ ਤੇ ਚੱਲਦੇ ਅੰਦਰ। ਫਲਾਈਟ ਤਾਂ ਸਵੇਰ ਦੀ ਸਾਢੇ ਛੇ ਦੀ ਆ, ਬਟ ਇੱਕ ਵੱਜ ਚੁੱਕਿਆ ਆ।
ਹੈਗੇ ਆਪਣੇ ਕੋਲ ਛੇ ਕੁ ਘੰਟੇ ਹੈਗੇ ਨੇ। ਬਟ ਇੱਥੇ ਯਾਰ ਪੰਗਾ ਇਹ ਆ ਨਾ ਵੀ ਇਮੀਗ੍ਰੇਸ਼ਨ ਤੇ ਦੋ ਦੋ ਢਾਈ ਢਾਈ ਘੰਟੇ ਲੱਗ ਰਹੇ ਨੇ। ਜਦ ਆਏ ਸੀਗੇ ਅਸੀਂ ਗਿਆਰਾਂ ਸਾਢੇ ਗਿਆਰਾਂ ਲੈਂਡ ਕੀਤੇ ਏਅਰਪੋਰਟ ਤੋਂ, ਤਿੰਨ ਵੱਜ ਗਏ ਨਿਕਲਦੇ ਨਿਕਲਦੇ। ਦੇਖ ਲਓ, ਇਮੀਗ੍ਰੇਸ਼ਨ ਤੇ ਇੰਨਾ ਟਾਈਮ ਲੱਗਿਆ। ਉਸ ਕਰਕੇ ਅਸੀਂ ਥੋੜਾ ਪਹਿਲਾਂ ਆਏ ਆ ਵੀ ਕਿਸਮਤ ਦਾ ਕੁਝ ਪਤਾ ਨਹੀਂ, ਫਲਾਈਟ ਵਗੈਰਾ ਸਾਰੀ ਅੱਗੇ ਵਾਲੀ ਪਲੈਨਿੰਗ, ਰੱਬ ਨਾ ਕਰੇ ਕੁਝ ਹੋ ਜੇ ਇਦਾਂ ਦਾ। ਇਸ ਕਰਕੇ ਆਪਾਂ ਟਾਈਮ ਤੇ ਹੀ ਆ ਕੰਮ। ਤੇ ਚਲੋ ਚੱਲਦੇ ਆਂ। ਲੈ ਬਾਈ, ਏਅਰਪੋਰਟ ਪਹੁੰਚ ਚੁੱਕੇ ਆ ਤੇ ਵੀਡੀਓ ਕਰਦੇ ਇੱਥੇ ਹੀ ਖਤਮ। ਇੱਥੋਂ ਆਪਾਂ ਨਵੀਂ ਵੀਡੀਓ ਸਟਾਰਟ ਕਰਾਂਗੇ ਕਿਉਂਕਿ ਬਹੁਤ ਲੰਬੀ ਬਣ ਚੁੱਕੀ ਆ, ਹਨਾ। ਤੇ ਨਵੀਂ ਕੰਟਰੀ, ਨਵਾਂ ਸਫ਼ਰ, ਹਨਾ, ਤੁਹਾਨੂੰ ਦਿਖਾਉਨੇ ਆ। ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਇੰਸਟਾ ਤੇ ਫੋਲੋ ਕਰ ਲਿਓ ਆਪਾਂ ਨੂੰ। ਆਈਡੀ ਤੁਹਾਨੂੰ ਲੱਗ ਜਾਣੀ ਹੈ ਪਤਾ, ਆਪਾਂ ਲਿਖਦੇ ਹਾਂ ਥੱਲੇ। ਤੇ ਓਕੇ, ਬਾਏ, ਟਾਟਾ।